ਅਸੀਂ ਸਰਕਾਰ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਅਸੀਂ ਚੰਗੇ ਲੋਕ ਸਾਰੇ ਹਲਕਿਆਂ 'ਚ ਲੱਭਣੇ ਸ਼ੁਰੂ ਕਰਤੇ ਆ। ਲੋਕ ਸਾਨੂੰ ਇੱਥੋਂ ਬਰਨਾਲੇ ਤੋਂ ਫਤਵਾ ਦੇਣਗੇ ਤੇ ਜੇ ਇੱਥੋਂ ਸਾਨੂੰ ਜਿਤਾ ਤਾ, ਫਿਰ ਸਾਡਾ ਗਰਾਊਂਡ 2027 ਲਈ ਸੈੱਟ ਹੋ ਜੂ। ਕਿ ਕੇਜਰੀਵਾਲ ਇੱਕ ਇਨਸੈਸੈਂਟ ਲਾਇਰ ਹੈ, ਝੂਠ ਝੂਠ ਬੋਲਣ ਦੀ ਉਹਨੂੰ ਆਦਤ ਹੈ।
ਬਰਨਾਲਾ ਜ਼ਿਮਨੀ ਚੋਣ ਨੂੰ ਲੈ ਕੇ ਅੱਜ ਆਖਰੀ ਪ੍ਰਚਾਰ ਦਾ ਦਿਨ ਹੈ। ਸਾਰੀਆਂ ਪਾਰਟੀਆਂ ਆਖਰੀ ਹੰਭਲਾ ਮਾਰ ਰਹੀਆਂ ਨੇ। ਇਸ ਸਮੇਂ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਗੋਬਿੰਦ ਸਿੰਘ ਸੰਧੂ ਨੇ। ਸੰਧੂ ਸਾਹਿਬ, ਫਿਰ ਨਤੀਜੇ ਨੂੰ ਲੈ ਕੇ ਆਖਰੀ ਪ੍ਰੈਡਿਕਸ਼ਨ ਤੁਸੀਂ ਕੀ ਕਰ ਰਹੇ ਹੋ?
ਮੈਂ ਕਦੀ ਪ੍ਰੈਡਿਕਸ਼ਨ ਨਹੀਂ ਕੀਤੀ ਜੀ, ਤੇ ਮੈਂ ਤਾਂ ਬਸ ਪਰਮਾਤਮਾ ਅੱਗੇ ਹੱਥ ਜੋੜ ਕੇ ਅਰਦਾਸ ਕਰਦਾ ਕਿ ਐਤਕੀ ਲੋਕ ਸੋਚ ਕੇ ਵੋਟ ਪਾਉਣਗੇ, ਮੁੱਦਿਆਂ 'ਤੇ ਵੋਟ ਪਾਉਣਗੇ ਤੇ ਆਪ ਦੀਆਂ ਨਸਲਾਂ ਵਾਸਤੇ, ਆਪ ਦੀ ਪਨੀਰੀ ਵਾਸਤੇ, ਆਪ ਦੀਆਂ ਔਲਾਦਾਂ ਵਾਸਤੇ ਉਹ ਵੋਟ ਪਾਉਣਗੇ। ਇਹ ਸੋਚ ਕੇ ਪਾਉਣਗੇ ਕਿ ਕਿਹੜੀ ਪਾਰਟੀ ਵਾਕਈ ਸੀਰੀਅਸ ਹੈ, ਕਿਹੜੀ ਪਾਰਟੀ 'ਚ ਪੜ੍ਹੇ ਲਿਖੇ ਆਗੂ ਹੈਗੇ ਆ ਜਿਨ੍ਹਾਂ ਨੂੰ ਇਲਾਕੇ ਦੀਆਂ ਦੁੱਖ ਤਕਲੀਫਾਂ ਪੋਲੀਟੀਕਲ ਪਾਲਿਸੀ ਰਾਹੀਂ ਮੈਨੇਜ ਵੀ ਕਰਨੀਆਂ ਆਉਂਦੀਆਂ ਹੋਣ ਤੇ ਦੂਰ ਵੀ ਕਰਨੀਆਂ ਆਉਂਦੀਆਂ ਹੋਣ।
ਤੇ ਕੇਜਰੀਵਾਲ ਕਹਿੰਦੇ ਨੇ ਕਿ ਜਿਹਦੀ ਸਰਕਾਰ ਹੈ ਉਸੇ ਦਾ ਹੀ MLA ਜਿਤਾਉਣ ਦਾ ਫਾਇਦਾ ਤਾਂ ਕਿ ਲੋਕਾਂ ਦੇ ਕੰਮ ਹੋ ਸਕਣ। ਫਿਰ ਤੁਹਾਨੂੰ ਕਿਉਂ ਲੱਗਦਾ ਵੀ ਕਿ ਵੋਟ ਹੈ ਜਿਹੜੀ ਤੁਹਾਨੂੰ ਪਊ?
ਕਿ ਕੇਜਰੀਵਾਲ ਇੱਕ ਇਨਸੈਸੈਂਟ ਲਾਇਰ ਹੈ, ਝੂਠ ਝੂਠ ਬੋਲਣ ਦੀ ਉਹਨੂੰ ਆਦਤ ਹੈ। ਇੱਕ ਲੋਕਤੰਤਰ 'ਚ ਸਭ ਤੋਂ ਵੱਡੀ ਜ਼ਿੰਮੇਵਾਰੀ ਵਿਰੋਧੀ ਧਿਰ ਦੀ ਹੁੰਦੀ ਹੈ ਤੇ ਜਿੱਥੇ 92 ਤੁਸੀਂ ਸੱਤਾਧਾਰੀ ਧਿਰ ਦੇ ਜਿਤਾਏ ਹੋਣ, ਤੇ ਸਿਆਣੀ ਗੱਲ ਤਾਂ ਇਹੀ ਹੋਊਗੀ ਜੇ ਤੁਸੀਂ ਲੋਕਤੰਤਰ ਦੀ ਜੜ੍ਹਾਂ ਮਜ਼ਬੂਤ ਕਰਨੀ ਹੈ ਤੇ ਵਿਰੋਧੀ ਧਿਰ ਦਾ ਤੁਸੀਂ ਕੈਂਡੀਡੇਟ ਜਿਤਾਓ, ਜਿਹਦੇ ਨਾਲ ਸੱਤਾਧਾਰੀ ਧਿਰ ਚੇਤ ਹੋਊਗੀ, ਉਹਨਾਂ 'ਤੇ ਚੈੱਕਸ ਐਂਡ ਬੈਲੈਂਸਸ ਲੱਗਣਗੇ, ਘਰ ਘਰ ਆ ਕੇ ਲੋਕਾਂ ਦੇ ਦੁੱਖ ਤਕਲੀਫ ਜਾਣਨ ਨੂੰ ਮਜਬੂਰ ਹੋਣਗੇ ਤੇ ਸਾਡੇ ਕੰਮ ਕਰਾਉਣ ਨੂੰ ਵੀ ਮਜਬੂਰ ਹੋਣਗੇ।
ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਕਾਰਜਕਾਲ ਨੂੰ ਹੁਣ ਤੱਕ ਕਿਵੇਂ ਵੇਖਦੇ ਹੋ?
ਫੇਲੀਅਰ ਹੈ, ਟੋਟਲ ਫੇਲੀਅਰ। ਇਹ ਇਕਨੋਮਿਕ ਟੋਟਲੀ ਕੋਲੈਪਸ ਹੈ ਐਂਡ ਸਟੇਟ ਆਰਥਿਕ ਤੌਰ 'ਤੇ ਪੂਰਾ ਉਜੜ ਗਿਆ। ਐਤਕੀ ਤੁਸੀਂ ਮੰਡੀਆਂ ਦਾ ਸਿਸਟਮ ਦੇਖੋ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ, ਇੱਥੇ ਕਿਸਾਨ, ਜ਼ਿਮੀਂਦਾਰ, ਖੇਤ ਮਜ਼ਦੂਰ ਨੇ ਆਪ ਦਾ 6 ਮਹੀਨੇ ਦਾ ਖੂਨ ਪਸੀਨਾ ਇੱਕ ਕਰਕੇ ਇੱਕ ਬਹੁਤ ਸੋਹਣੀ ਫਸਲ ਲਿਆਤੀ ਮੰਡੀਆਂ 'ਚ। ਆੜ੍ਹਤੀਏ ਤਿਆਰ ਨੇ ਕਿ ਕੰਡੇ ਲੱਗ ਜਾਣ ਤੇ ਅੱਗੇ ਫਸਲ ਦੀ ਚੁਕਾਈ ਹੋ ਕੇ ਅੱਗੇ ਸ਼ੈਲਰਾਂ ਤੱਕ ਪਹੁੰਚਦੀ ਹੋ ਜੇ। ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਇਹਨਾਂ 6 ਮਹੀਨਿਆਂ 'ਚ ਜਿਹੜੇ ਸ਼ੈਲਰ ਗੋਦਾਮ ਹੈ ਉਹ ਖਾਲੀ ਕਰਾਉਣੇ, ਉੱਥੋਂ ਲਿਫਟਿੰਗ ਕਰਾਉਣੀ। ਪਰ ਐਤਕੀ ਪਹਿਲੀ ਵਾਰ ਹੋਇਆ ਕਿ ਜਿਹੜੇ ਸਾਡੇ ਸ਼ੈਲਰ ਗੋਦਾਮ ਹੈ ਉਹਨਾਂ 'ਚ ਪਿਛਲੇ ਸਾਲ ਦਾ ਅਨਾਜ, ਚੌਲ ਤੇ ਕਣਕ ਹਜੇ ਵੀ ਲੱਦਿਆ ਹੋਇਆ। ਮਤਲਬ ਸਰਕਾਰ ਨੇ ਪਿਛਲੇ 6 ਮਹੀਨਿਆਂ ਦਾ ਡੱਕਾ ਨਹੀਂ ਤੋੜਿਆ। ਐਂਡ ਜੇ ਸਰਕਾਰ ਨੇ 6 ਮਹੀਨੇ ਪਹਿਲਾਂ ਆਪਦੀ ਵਰਕਿੰਗ ਕੀਤੀ ਹੁੰਦੀ, ਫਿਰ ਅੱਜ ਕਿਸਾਨ, ਖੇਤ ਮਜ਼ਦੂਰ, ਸਾਡੇ ਆੜ੍ਹਤੀਏ, ਸਾਡਾ ਵਪਾਰੀ ਰੁਲਦਾ ਨਾ।
ਆਰਥਿਕ ਤੌਰ ਤੇ ਸਾਡੀ ਪੰਜਾਬ ਦੀ ਇਕੋਨਮੀ ਟੋਟਲੀ ਕੋਲੈਪਸ ਕਰ ਗਈ ਹੈ। ਇਹਦਾ ਸਿੱਧੇ ਸਿੱਧੇ ਤੌਰ ਤੇ ਜ਼ਿੰਮੇਵਾਰ ਸਟੇਟ ਦੀ ਸਰਕਾਰ ਭਗਵੰਤ ਮਾਨ ਹੈ। ਉਹ ਸਾਰੇ ਝੂਠ ਮਾਰਦੇ ਕਿ ਇਹਨਾਂ ਨੇ ਨੌਕਰੀਆਂ ਦੇ ਦਿੱਤੀਆਂ। ਅੱਜ ਪਟਵਾਰੀਆਂ ਦੀਆਂ ਸਾਰੀਆਂ ਪੋਸਟਾਂ ਇਹਨਾਂ ਨੇ ਰੱਦ ਕਰਤੀਆਂ, ਠੀਕ ਹੈ। ਇਹਨਾਂ ਨੇ ਆਪ ਦੇ ਮੁਲਾਜ਼ਮਾਂ ਨਾਲ, ਸਰਕਾਰੀ ਮੁਲਾਜ਼ਮਾਂ ਨਾਲ ਧੋਖਾ ਕੀਤਾ। ਪੁਰਾਣੀ ਪੈਨਸ਼ਨ ਸਕੀਮ ਇਹਨਾਂ ਤੋਂ ਲਾਗੂ ਨਹੀਂ ਹੋਈ, ਇਹਨਾਂ ਤੋਂ DAs ਨਹੀਂ ਦਿੱਤੇ ਗਏ, ਅਰੀਅਰਸ ਨਹੀਂ ਪਿਛਲੇ ਕਲੀਅਰ ਕੀਤੇ ਗਏ। ਤੇ ਜਿਹੜੀ ਸਰਕਾਰ ਆਪ ਦੇ ਮੁਲਾਜ਼ਮਾਂ ਦੇ ਹੱਕ 'ਚ ਨਾ ਖੜ੍ਹ ਸਕੇ ਤੇ ਮੁਲਾਜ਼ਮਾਂ ਨਾਲ ਕੀਤੇ ਹੋਏ ਵਾਅਦੇ ਨਾ ਪੂਰੇ ਕਰ ਸਕਦੀ ਹੋਏ, ਤੇ ਫਿਰ ਉਹ ਅੱਗੇ ਲੋਕਾਂ ਤੱਕ ਸਹੂਲਤਾਂ ਕਿੱਥੋਂ ਪਹੁੰਚਦੀ ਕਰੂਗੀ? ਆਹੀ ਮੁਲਾਜ਼ਮ ਨੇ ਜਿਹੜੇ ਲੋਕ ਸਹੂਲਤਾਂ ਨੂੰ ਲੈ ਕੇ ਲੋਕਾਂ ਦੇ ਘਰ ਘਰ ਤੱਕ ਪਹੁੰਚਦੀ ਕਰਦੇ।
ਸਾਰੀਆਂ ਪਾਰਟੀਆਂ ਇਹਨਾਂ ਜ਼ਿਮਨੀ ਚੋਣਾਂ ਨੂੰ 2027 ਦਾ ਸੈਮੀਫਾਈਨਲ ਮੰਨ ਰਹੀਆਂ ਨੇ। 2027 ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕਿਵੇਂ ਦਾ ਸਿਨੈਰੀਓ ਬਣਨਾ?
ਅਸੀਂ ਸਰਕਾਰ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਅਸੀਂ ਚੰਗੇ ਲੋਕ ਸਾਰੇ ਹਲਕਿਆਂ 'ਚ ਲੱਭਣੇ ਸ਼ੁਰੂ ਕਰਤੇ ਆ। ਬਹੁਤ ਥਾਵਾਂ 'ਤੇ ਸਾਡੇ ਕੋਲੇ ਬਹੁਤ ਵਧੀਆ ਵਧੀਆ ਲੋਕ ਮੂਹਰੇ ਆ ਗਏ ਆ ਤੇ ਪਹਿਲਾਂ ਲੋਕ ਸਾਨੂੰ ਇੱਥੋਂ ਬਰਨਾਲੇ ਤੋਂ ਫਤਵਾ ਦੇਣਗੇ ਤੇ ਜੇ ਇੱਥੋਂ ਸਾਨੂੰ ਜਿਤਾ ਤਾ, ਫਿਰ ਸਾਡਾ ਗਰਾਊਂਡ 2027 ਲਈ ਸੈੱਟ ਹੋ ਜਾਊ।
2027 ਦੇ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅਸੀਂ CM ਦਾ ਚਿਹਰਾ ਗੋਬਿੰਦ ਸਿੰਘ ਸੰਧੂ ਹੋਰਾਂ ਨੂੰ ਦੇਖ ਸਕਦੇ ਹਾਂ?
ਇਹ ਪਾਰਟੀ ਦੀ PAC ਤੈਅ ਕਰੂਗੀ, ਕਿਉਂਕਿ ਮੇਰੇ ਤੋਂ ਪਹਿਲਾਂ ਪਾਰਟੀ 'ਚ ਬਹੁਤ ਸਾਰੇ ਸੀਨੀਅਰ ਲੀਡਰਸ ਹੈ ਤੇ ਉਹਨਾਂ ਨੂੰ ਮੌਕਾ ਬਣਦਾ ਕਿ ਉਹ ਪਹਿਲਾਂ ਪਾਰਟੀ ਦੀ ਕਮਾਂਡ ਸਾਂਭਣ। ਜਦੋਂ ਮੈਨੂੰ ਉਹਨਾਂ ਵਰਗੇ 20-20, 30-30, 40-40 ਸਾਲ ਹੋ ਜਾਣਗੇ, ਫਿਰ ਮੈਂ ਸਮਝਦਾ ਕਿ ਮੈਂ ਹੋਰ ਮੈਚੁਰ ਵੀ ਹੋ ਜਾਊਂਗਾ, ਮੈਂ ਸਿੱਖ ਵੀ ਲਊਂਗਾ ਕਾਫੀ ਕੁਛ। ਹੁਣੇ ਤਾਂ ਮੇਰਾ ਸਿਰਫ 2-3 ਸਾਲਾਂ ਦਾ ਤਜਰਬਾ, ਤੇ ਜਿਵੇਂ ਜਿਵੇਂ ਤਜਰਬਾ ਵਧੂਗਾ, ਫਿਰ ਮੈਂ ਕੋਈ ਵੱਡੀ ਜ਼ਿੰਮੇਵਾਰੀ ਜਾਂ ਵਾਗਡੋਰ ਸਾਂਭ।
ਇੱਛਾ ਹੈ CM ਬਣਨ ਦੀ, ਪੰਜਾਬ ਜ਼ਿੰਮੇਵਾਰੀ ਲੈਣ ਦੀ ਇੱਛਾ ਹੈ ਵੀ ਪੰਜਾਬ ਦਾ ਜੇਕਰ ਤੁਸੀਂ CM ਬਣੋਗੇ ਤਾਂ?
CM ਬਣਨ ਦੀ ਮੇਰੀ ਹਜੇ ਕੋਈ ਇੱਛਾ ਨਹੀਂ ਹੈਗੀ। ਮੈਂ ਚਾਹੁੰਦਾ ਕਿ ਸਾਡੀ ਪਾਰਟੀ ਦੀ ਸਰਕਾਰ ਬਣੇ ਅੱਗੇ। ਸਾਡੀ ਪਾਰਟੀ 'ਚ ਮੈਂ CM ਹਜੇ ਬਣਨ ਜੋਗਾ ਨਹੀਂ ਹੈਗਾ, ਮੈਨੂੰ 3-4 ਸਾਲ ਹੋਏ। ਮੇਰੇ ਤੋਂ ਪਹਿਲਾਂ ਲੋਕਾਂ ਨੇ 40-40 ਸਾਲ ਇਸ ਪਾਰਟੀ 'ਚ ਸੇਵਾ ਕੀਤੀ।
ਤਾਂ ਆਖਰੀ ਸਵਾਲ ਹੈ ਜਿਹੜਾ, ਤੁਸੀਂ ਇਸ ਸਮੇਂ ਆਪਣਾ ਮੁਕਾਬਲਾ ਕਿਹੜੀ ਧਿਰ ਨਾਲ ਵੇਖ ਰਹੇ ਹੋ?
ਸਾਰੀਆਂ ਧਿਰਾਂ ਨਾਲ, ਸਾਰੇ ਬਹੁਤ ਵੱਡੀਆਂ ਪਾਰਟੀਆਂ ਤੇ ਦਿੱਲੀ ਤੋਂ ਚੱਲਦੀਆਂ, ਬਹੁਤ ਸਰਮਾਇਆ, ਬਹੁਤ ਕੁਛ ਇਹਨਾਂ ਕੋਲ ਹੈਗਾ ਤੇ ਸਾਰੀਆਂ ਪਾਰਟੀਆਂ ਤਾਕਤਵਰ ਹੈ। ਇਹ 23 ਤਰੀਕ ਨੂੰ ਪਤਾ ਲੱਗ ਜਾਊਗਾ ਕੀ ਨਤੀਜੇ ਨਿਕਲਦੇ।
ਤਾਂ ਇਹ ਸਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਗੋਬਿੰਦ ਸਿੰਘ ਸੰਧੂ, ਜਿਨ੍ਹਾਂ ਵੱਲੋਂ ਆਪਣੀ ਜਿੱਤ ਦਾ ਦਾਅਵਾ ਕੀਤਾ ਗਿਆ। ਹੁਣ ਦੇਖਦੇ ਹਾਂ 23 ਤਰੀਕ ਨੂੰ ਨਤੀਜੇ ਆਉਣਗੇ, ਕਿਸ ਉਮੀਦਵਾਰ ਦੀ ਜਿੱਤ ਹੁੰਦੀ ਹੈ। ਤਾਂ ਤੁਸੀਂ ਜੁੜੇ ਰਹੋ Lok Point News ਦੇ ਨਾਲ। ਸਾਨੂੰ ਦਿਓ ਇਜਾਜ਼ਤ, ਧੰਨਵਾਦ।